ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿਹੜੀਆਂ ਬਾਰਾਂ ਰਾਸ਼ੀਆਂ ਨੂੰ ਕਿਸ ਉਮਰ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਮਿਲਣਾ ਹੈ ਤੇ ਕਦੋਂ ਮਿਲਣਾ ਹੈ, ਉਹ ਜਾਣਕਾਰੀ ਤੁਹਾਨੂੰ ਅਸੀਂ ਅੱਜ ਦੇ ਵੀਡੀਓ ਦੇ ਵਿੱਚ ਦੱਸਾਂਗੇ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਤੁਹਾਡੇ ਤੇ ਵੀ ਆਪਣੀ ਕਿਰਪਾ ਵਰਸਾ ਦੇਣ। ਦੋਸਤੋ, ਸਾਡੀ ਅੱਜ ਦੀ ਵੀਡੀਓ ਬਹੁਤ ਹੀ ਇੰਪੋਰਟੈਂਟ ਵੀਡੀਓ ਹੈ। ਇਸ ਵੀਡੀਓ ਨੂੰ ਤੁਸੀਂ ਬਿਲਕੁਲ ਵੀ ਸਕਿਪ ਨਹੀਂ ਕਰਨਾ, ਕਿਉਂਕਿ ਇਹ ਵੀਡੀਓ ਬਾਰਾਂ ਹੀ ਰਾਸ਼ੀ ਵਾਲਿਆਂ ਦੇ ਲਈ ਬਹੁਤ ਹੀ ਮਹੱਤਵਪੂਰਨ ਹੈ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸ ਉਮਰ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਪੈਸਾ ਮਿਲਣਾ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਹਰ ਵਿਅਕਤੀ ਨੂੰ ਬਹੁਤ ਹੀ ਕਠਿਨ ਸਮੇਂ ਦੇ ਵਿੱਚੋਂ ਨਿਕਲ ਕੇ ਅਮੀਰ ਬਣਨਾ ਪੈਂਦਾ ਹੈ। ਹਾਲਾਂਕਿ ਅਮੀਰ ਜਾਂ ਗਰੀਬ ਹੋਣਾ ਕਈ ਵਾਰ ਤਾਂ ਕਿਸਮਤ ਦੀ ਹੀ ਕੋਈ ਵੱਡੀ ਗੱਲ ਹੁੰਦੀ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਧਨ ਲਾਭ ਹੋਣਾ ਰਾਸ਼ੀ ਉੱਪਰ ਵੀ ਨਿਰਭਰ ਕਰਦਾ ਹੈ। ਅਮੀਰ ਤਾਂ ਕੋਈ ਵੀ ਬਣ ਸਕਦਾ ਹੈ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਹਰ ਕਿਸੇ ਦੀ ਕਿਸਮਤ ਦੇ ਵਿੱਚ ਅਮੀਰ ਬਣਨਾ ਹੀ ਲਿਖਿਆ ਹੋਵੇਗਾ। ਸਾਨੂੰ ਕਈ ਲੋਕ ਜਨਮ ਤੋਂ ਹੀ ਇਹ ਇੰਨਾ ਕਰਮ ਲੈ ਕੇ ਆਉਂਦੇ ਹਨ ਕਿ ਉਹ ਅਮੀਰ ਬਣਨ ਵਿੱਚ ਉਹਨਾਂ ਦੀ ਮਦਦ ਹੋ ਜਾਂਦੀ ਹੈ। ਵੈਸੇ ਤਾਂ ਹਰ ਰਾਸ਼ੀ ਦੇ ਲੋਕ ਬਹੁਤ ਹੀ ਮਿਹਨਤ ਕਰਦੇ ਹਨ ਅਮੀਰ ਬਣਨ ਦੇ ਲਈ। ਅੱਜ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇਹੀ ਦੱਸਾਂਗੇ ਕਿ ਕਿਸ ਰਾਸ਼ੀ ਦੇ ਅਨੁਸਾਰ ਕਿਸ ਉਮਰ ਦੇ ਵਿੱਚ ਤੁਹਾਡੇ ਕੋਲ ਬਹੁਤ ਜ਼ਿਆਦਾ ਪੈਸਾ ਆ ਜਾਵੇਗਾ। ਦੋਸਤੋ, ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਤਾਂ ਹੁਣ ਤੁਹਾਨੂੰ ਦੱਸਦੇ ਹਾਂ ਕਿ ਉਹ ਕਿਹੜੀ ਉਮਰ ਦੀ ਰਾਸ਼ੀ ਹੈ ਜਿਸ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਧਨ ਮਿਲਣਾ ਹੈ। ਨੰਬਰ ਇੱਕ, ਮੇਖ ਰਾਸ਼ੀ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਜਿਹੜੇ ਲੋਕ ਮੇਖ ਰਾਸ਼ੀ ਦੇ ਹੁੰਦੇ ਹਨ, ਲੋਕ ਬਹੁਤ ਹੀ ਹਿੰਸਾਵਾਦੀ ਤੇ ਨਿਡਰ ਹੁੰਦੇ ਹਨ। ਨਾਲ ਹੀ ਨਾਲ ਇਹੋ ਜਿਹੇ ਲੋਕ ਧਨ ਦੇ ਮਾਮਲੇ ਵਿੱਚ ਬਹੁਤ ਹੀ ਭਾਗਸ਼ਾਲੀ ਹੁੰਦੇ ਹਨ। ਇੱਦਾਂ ਦੇ ਲੋਕਾਂ ਦੇ ਕੋਲੋਂ ਕੋਈ ਵੀ ਜਾਇਦਾਦ ਦੀ ਕਮੀ ਨਹੀਂ ਹੁੰਦੀ। ਇਹ ਲੋਕ ਵਿਪਰੀਤ ਪਰਿਸਥਿਤੀ ਵਿੱਚ ਹੀ ਆਪਣਾ ਸਬਰ ਨਹੀਂ ਖੋ ਲੈਂਦੇ। ਇਹ ਲੋਕ ਫੁਰਤੀਲੇ ਵੀ ਹੁੰਦੇ ਹਨ, ਨਾਲ ਹੀ ਹਰ ਕੰਮ ਨੂੰ ਸਮੇਂ ਤੇ ਪੂਰਾ ਕਰ ਲੈਂਦੇ ਹਨ। ਇਹਨਾਂ ਲੋਕਾਂ ਨੂੰ ਆਲਸ ਬਿਲਕੁਲ ਵੀ ਪਸੰਦ ਨਹੀਂ ਹੁੰਦਾ। ਮੇਖ ਰਾਸ਼ੀ ਵਾਲੇ ਲੋਕ ਮੰਗਲ ਗ੍ਰਹਿ ਦਾ ਅਧਿਕਤਮ ਹਿੱਸਾ ਹੁੰਦੇ ਹਨ, ਜੋ ਇਹਨਾਂ ਦੀ ਖੂਬੀ ਪ੍ਰਧਾਨ ਹੁੰਦੇ ਹਨ। ਮੇਖ ਰਾਸ਼ੀ ਦੇ ਲੋਕਾਂ ਨੂੰ ਉੱਨੀ, ਅਠਾਈ, ਸੈਂਤੀ ਤੇ ਪਚਵੰਜਾ ਸਾਲ ਦੀ ਉਮਰ ਵਿੱਚ ਅਚਾਨਕ ਧਨ ਲਾਭ ਦੇ ਨਵੇਂ-ਨਵੇਂ ਯੋਗ ਪ੍ਰਾਪਤ ਹੋਣਗੇ। ਆਮ ਤੌਰ ਤੇ ਇਹਨਾਂ ਲੋਕਾਂ ਨੂੰ ਬਹੁਤ ਹੀ ਮਿਹਨਤ ਦੇ ਨਾਲ ਧਨ ਮਿਲਦਾ ਹੈ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਨੂੰ ਧਨ ਲਾਭ ਪ੍ਰਾਪਤੀ ਹੋ ਜਾਵੇ, ਤਾਂ ਤੁਸੀਂ ਨਿਯਮਤ ਰੂਪ ਵਿੱਚ ਮਾਤਾ ਲਕਸ਼ਮੀ ਨੂੰ ਗੁਲਾਬ ਦੇ ਫੁੱਲ ਰੋਜ਼ ਅਰਪਿਤ ਕਰਿਆ ਕਰੋ। ਇੱਦਾਂ ਕਰਨ ਦੇ ਨਾਲ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਉੱਪਰ ਬਣੀ ਰਹੇਗੀ।
ਤੁਹਾਨੂੰ ਨਿਯਮਤ ਰੂਪ ਤੇ ਧਨ ਮਿਲਦਾ ਹੀ ਜਾਵੇਗਾ। ਅਗਲੀ ਰਾਸ਼ੀ ਹੈ ਜੀ ਰਿਸ਼ਭ ਰਾਸ਼ੀ। ਰਿਸ਼ਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਜੋਤਿਸ਼ ਸ਼ਾਸਤਰ ਦੇ ਅਨੁਸਾਰ ਜਿਨ੍ਹਾਂ ਲੋਕਾਂ ਦੀ ਰਿਸ਼ਭ ਰਾਸ਼ੀ ਹੈ, ਇਹ ਲੋਕ ਬਹੁਤ ਹੀ ਘੱਟ ਉਮਰ ਦੇ ਵਿੱਚ ਧਨਵਾਨ ਬਣ ਜਾਂਦੇ ਹਨ। ਇਹ ਲੋਕ ਲਗਜ਼ਰੀ ਲਾਈਫ ਜੀਣ ਦੇ ਸ਼ੌਕੀਨ ਹੁੰਦੇ ਹਨ। ਨਾਲ ਹੀ ਇਹ ਲੋਕ ਪੈਸੇ ਖਰਚ ਕਰਨ ਦੇ ਵੀ ਮਾਹਿਰ ਹੁੰਦੇ ਹਨ। ਇਹ ਲੋਕ ਘੁੰਮਣ ਫਿਰਨ ਦੇ ਵੀ ਸ਼ੌਕੀਨ ਹੁੰਦੇ ਹਨ। ਨਾਲ ਹੀ ਨਾਲ ਇਹਨਾਂ ਲੋਕਾਂ ਦੀ ਆਰਥਿਕ ਸਥਿਤੀ ਮਜ਼ਬੂਤ ਹੁੰਦੀ ਹੈ। ਇਸ ਰਾਸ਼ੀ ਦੇ ਲੋਕਾਂ ਦਾ ਵਿਅਕਤੀਤਵ ਆਕਰਸ਼ਿਤ ਹੁੰਦਾ ਹੈ। ਤੁਹਾਨੂੰ ਦੱਸ ਦਈਏ ਕਿ ਰਿਸ਼ਭ ਰਾਸ਼ੀ ਵਾਲੇ ਸ਼ੁੱਕਰ ਗ੍ਰਹਿ ਦਾ ਅਧਿਕਤਮ ਹਿੱਸਾ ਹੁੰਦੇ ਹਨ, ਜਿਸ ਦੇ ਸ਼ੁੱਕਰ ਗ੍ਰਹਿ ਦੀ ਕਿਰਪਾ ਦੇ ਨਾਲ ਇਸ ਰਾਸ਼ੀ ਦੇ ਲੋਕਾਂ ਨੂੰ ਧਨ ਕਮਾਉਣ ਦੇ ਨਵੇਂ ਰਸਤੇ ਦੇ ਵਿੱਚ ਕਦੇ ਵੀ ਕੋਈ ਰੁਕਾਵਟ ਨਹੀਂ ਆਉਂਦੀ। ਇਸ ਰਾਸ਼ੀ ਦੇ ਲੋਕਾਂ ਨੂੰ ਬਹੁਤ ਹੀ ਸਖਤ ਮਿਹਨਤ ਕਰਨ ਦੇ ਬਾਅਦ ਹੀ ਧਨ ਪ੍ਰਾਪਤ ਹੁੰਦਾ ਹੈ। ਇਹਨਾਂ ਨੂੰ ਉਮਰ ਉਨੱਤੀ, ਅਠੱਤੀ ਅਤੇ ਛਪੰਜਾ ਸਾਲ ਦੇ ਵਿੱਚ ਧਨ ਪ੍ਰਾਪਤੀ ਦੇ ਨਵੇਂ ਯੋਗ ਦਿਖਾਈ ਦਿੰਦੇ ਹਨ। ਰਿਸ਼ਭ ਰਾਸ਼ੀ ਦੇ ਲੋਕਾਂ ਨੂੰ ਆਪਣੇ ਜੀਵਨ ਸਾਥੀ ਵੱਲੋਂ ਧਨ ਮਿਲਣ ਦੀ ਸੰਭਾਵਨਾ ਜ਼ਰੂਰ ਬਣਦੀ ਹੈ। ਇੱਦਾਂ ਦੇ ਵਿਅਕਤੀ ਨਿਯਮਤ ਰੂਪ ਤੇ ਬਹੁਤ ਹੀ ਮਾਲ ਮਾਲ ਹੋ ਜਾਂਦੇ ਹਨ, ਜਿਸ ਨਾਲ ਇਹਨਾਂ ਨੂੰ ਧਨ ਦੀ ਪ੍ਰਾਪਤੀ ਦੇ ਨਵੇਂ ਯੋਗ ਬਣਦੇ ਰਹਿੰਦੇ ਹਨ। ਅਗਲੀ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਇਸ ਰਾਸ਼ੀ ਦੇ ਲੋਕ ਤਾਂਤਰਿਕ ਅਤੇ ਬੁੱਧੀਮਾਨ ਹੁੰਦੇ ਹਨ। ਇਸ ਕਰਕੇ ਇਹ ਲੋਕ ਘੱਟ ਸਮੇਂ ਵਿੱਚ ਹੀ ਧਨਵਾਨ ਬਣ ਜਾਂਦੇ ਹਨ। ਇਹਨਾਂ ਲੋਕਾਂ ਦਾ ਮਾਈਂਡ ਬਹੁਤ ਹੀ ਸ਼ਾਰਪ ਹੁੰਦਾ ਹੈ। ਇਹ ਲੋਕ ਬਹੁਤ ਹੀ ਬਹਿਸ ਕਰਦੇ ਹਨ, ਨਾਲ ਹੀ ਨਾਲ ਤਰਕ ਨਾਲ ਵੀ ਹਰ ਗੱਲਬਾਤ ਨੂੰ ਕਲੀਅਰ ਕਰ ਦਿੰਦੇ ਹਨ। ਇਹ ਲੋਕ ਬਿਜ਼ਨਸ ਮਾਈਂਡਡ ਵੀ ਹੁੰਦੇ ਹਨ। ਨਾਲ ਹੀ ਨਾਲ ਇਹ ਲੋਕ ਆਪਣਾ ਦਿਮਾਗ ਲਗਾ ਕੇ ਬਹੁਤ ਹੀ ਪੈਸਾ ਕਮਾਉਂਦੇ ਹਨ। ਇਹੋ ਜਿਹੇ ਲੱਖਾਂ ਦੀ ਸੰਖਿਆ ਵਿੱਚ ਜਿਹੜੇ ਲੋਕ ਹੁੰਦੇ ਹਨ, ਇਹਨਾਂ ਦੀ ਅਲੱਗ ਹੀ ਲੱਖਾਂ ਦੀ ਗਿਣਤੀ ਵਿੱਚ ਪਹਿਚਾਣ ਆਪਣੀ ਨੂੰ ਬਣਾਉਣਾ ਇਹਨਾਂ ਲਈ ਬਹੁਤ ਹੀ ਸੌਖਾ ਹੁੰਦਾ ਹੈ। ਇੱਦਾਂ ਦੇ ਲੋਕ ਆਪਣੀ ਮਿਹਨਤ ਦੇ ਦਮ ਤੇ ਹੀ ਸਫਲਤਾ ਹਾਸਿਲ ਕਰਦੇ ਹਨ। ਮਿਥੁਨ ਰਾਸ਼ੀ ਦੇ ਲੋਕ ਸਮਾਵੀ ਬੁੱਧ ਦੇਵ ਹਨ, ਜੋ ਇਸ ਨੂੰ ਇਹ ਖੂਬੀ ਪ੍ਰਦਾਨ ਕਰਦੇ ਹਨ। ਮਿਥੁਨ ਰਾਸ਼ੀ ਦੇ ਜਾਤਕਾਂ ਦੀ ਉਮਰ ਵਿੱਚ ਸਤਾਈ, ਛੱਤੀ, ਪੰਜਤਾਲੀ ਤੇ ਸਤਵੰਜਾ ਸਾਲ ਦੀ ਉਮਰ ਵਿੱਚ ਇਹਨਾਂ ਨੂੰ ਧਨ ਪ੍ਰਾਪਤੀ ਦੇ ਨਵੇਂ-ਨਵੇਂ ਯੋਗ ਬਣਦੇ ਹਨ। ਮਿਹਨਤ ਦੇ ਨਾਲ ਹੀ ਇਹਨਾਂ ਨੂੰ ਧਨ ਪ੍ਰਾਪਤ ਜ਼ਰੂਰ ਹੋ ਜਾਂਦਾ ਹੈ। ਨਿਯਮਤ ਰੂਪ ਤੇ ਹਨੂਮਾਨ ਜੀ ਨੂੰ ਜੇਕਰ ਤੁਸੀਂ ਸਿੰਦੂਰ ਚੜਾਉਂਦੇ ਹੋ ਤੇ ਉਹਨਾਂ ਦੀ ਉਪਾਸਨਾ ਕਰਦੇ ਹੋ ਤਾਂ ਤੁਹਾਨੂੰ ਧਨ ਪ੍ਰਾਪਤੀ ਦੇ ਯੋਗ ਬਣਦੇ ਦਿਖਾਈ ਦਿੰਦੇ ਹਨ। ਅਗਲੀ ਰਾਸ਼ੀ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਦੇ ਲੋਕਾਂ ਨੂੰ ਤੇਈ, ਸੈਂਤੀ, ਬੱਤੀ, ਅਠਤਾਲੀ ਤੇ ਅਠਵੰਜਾ ਸਾਲ ਦੀ ਉਮਰ ਵਿੱਚ ਧਨ ਪ੍ਰਾਪਤੀ ਦੇ ਯੋਗ ਬਣਦੇ ਹਨ। ਇਸ ਰਾਸ਼ੀ ਦੇ ਜਾਤਕਾਂ ਨੂੰ ਧਨ ਪ੍ਰਾਪਤੀ ਦੇ ਮਾਮਲੇ ਵਿੱਚ ਸਹੁਰਾ ਪਰਿਵਾਰ ਤੋਂ ਵਿਸ਼ੇਸ਼ ਸਹਿਯੋਗ ਵੀ ਮਿਲਦਾ ਹੈ। ਨਿਯਮਤ ਰੂਪ ਤੇ ਮਾਤਾ ਲਕਸ਼ਮੀ ਜੀ ਨੂੰ ਜੇਕਰ ਇਹ ਗੁਲਾਬ ਤੇ ਇਤਰ ਅਰਪਿਤ ਕਰਦੇ ਰਹਿੰਦੇ ਹਨ ਤਾਂ ਇਹਨਾਂ ਨੂੰ ਧਨ ਮਿਲਦਾ ਹੀ ਰਹੇਗਾ। ਅਗਲੀ ਰਾਸ਼ੀ ਹੈ ਜੀ ਸਿੰਘ ਰਾਸ਼ੀ।
ਸਿੰਘ ਰਾਸ਼ੀ ਵਾਲੇ ਲੋਕਾਂ ਨੂੰ ਦੱਸ ਦਈਏ ਕਿ ਤੁਹਾਨੂੰ ਬਹੁਤ ਹੀ ਮਿਹਨਤ ਕਰਨ ਦੇ ਨਾਲ ਧਨ ਮਿਲਦਾ ਹੈ। ਉਮਰ ਅਠਾਈ, ਬੱਤੀ, ਪੰਜਾਹ ਤੇ ਅਠਾਹਠ ਜੇਕਰ ਤੁਹਾਡੀ ਹੋ ਜਾਂਦੀ ਹੈ ਤਾਂ ਤੁਹਾਨੂੰ ਧਨ ਪ੍ਰਾਪਤੀ ਦੇ ਮਜ਼ਬੂਤ ਯੋਗ ਬਣਦੇ ਹਨ। ਨਿਯਮਤ ਰੂਪ ਤੇ ਮਾਤਾ ਲਕਸ਼ਮੀ ਨੂੰ ਇਲਾਚੀ ਜੇਕਰ ਤੁਸੀਂ ਅਰਪਿਤ ਕਰਦੇ ਹੋ ਜਾਂ ਪ੍ਰਸ਼ਾਦ ਦੇ ਰੂਪ ਵਿੱਚ ਗ੍ਰਹਿਣ ਕਰਵਾਉਂਦੇ ਹੋ, ਇੱਦਾਂ ਕਰਨ ਦੇ ਨਾਲ ਧਨ ਸੰਬੰਧੀ ਤੁਹਾਡੀਆਂ ਸਾਰੀਆਂ ਮੁਸ਼ਕਿਲਾਂ ਦੂਰ ਹੋ ਜਾਂਦੀਆਂ ਹਨ। ਸਿੰਘ ਰਾਸ਼ੀ ਦੇ ਲੋਕਾਂ ਨੂੰ ਅਮੀਰ ਬਣਨ ਦੀ ਸੰਭਾਵਨਾ ਪੈਦਾ ਹੋ ਜਾਂਦੀ ਹੈ, ਪਰ ਇਹਨਾਂ ਦੇ ਕੋਲ ਬਹੁਤ ਹੀ ਜ਼ਿਆਦਾ ਪੈਸਾ ਹੋ ਜਾਂਦਾ ਹੈ। ਜਦ ਹੀ ਇਹ ਪ੍ਰਤਿਸ਼ਠਾ ਵਿਖਾਉਂਦੇ ਹਨ। ਇਸ ਰਾਸ਼ੀ ਦੇ ਲੋਕ ਬਹੁਤ ਖਰਚੀਲੇ ਵੀ ਹੁੰਦੇ ਹਨ। ਇਹ ਆਪਣੀ ਜ਼ਿੰਦਗੀ ਵਿੱਚ ਸਭ ਕੁਝ ਵੱਡਾ ਅਤੇ ਨਿਰਭੈ ਹੋ ਕੇ ਹੀ ਕਰਨਾ ਚਾਹੁੰਦੇ ਹਨ। ਇਸ ਲਈ ਇਹ ਦਿਲ ਖੋਲ੍ਹ ਕੇ ਖਰਚ ਕਰਨ ਤੋਂ ਕਦੇ ਵੀ ਗੁਰੇਜ਼ ਨਹੀਂ ਕਰਦੇ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਰਾਸ਼ੀ ਦੇ ਲੋਕਾਂ ਨੂੰ ਪਤਾ ਹੁੰਦਾ ਹੈ ਕਿ ਕਠਿਨ ਮਿਹਨਤ ਕਰਨ ਤੋਂ ਬਾਅਦ ਹੀ, ਬਹੁਤ ਹੀ ਸਬਰ ਦੇ ਨਾਲ ਕੰਮ ਲੈਣ ਤੋਂ ਬਾਅਦ ਇਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਤੋਂ ਗੁਜ਼ਰਨ ਤੋਂ ਬਾਅਦ ਹੀ ਧਨ ਪ੍ਰਾਪਤ ਹੁੰਦਾ ਹੈ। ਪ੍ਰਿਥਵੀ ਤੱਤ ਦੇ ਨਾਲ ਜੁੜੇ ਹੋਣ ਕਾਰਨ ਕੰਨਿਆ ਰਾਸ਼ੀ ਦੇ ਲੋਕ ਜ਼ਮੀਨ ਦੇ ਨਾਲ ਜੁੜੇ ਹੁੰਦੇ ਹਨ। ਇਹ ਆਪਣੇ ਹਰ ਕੰਮ ਨੂੰ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਕਰਦੇ ਹਨ। ਇਹਨਾਂ ਦਾ ਵਿਅਕਤੀਤਵ ਬਹੁਤ ਹੀ ਰਚਨਾਤਮਕ ਪ੍ਰਕਿਰਤੀ ਵਾਲਾ ਹੁੰਦਾ ਹੈ। ਇਹ ਆਪਣੇ ਕੰਮ ਬੜੇ ਹੀ ਕੁਸ਼ਲਤਾ ਦੇ ਨਾਲ ਕਰਦੇ ਹਨ। ਕੰਨਿਆ ਰਾਸ਼ੀ ਵਾਲੇ ਹਰ ਪੇਸ਼ੇ ਤੋਂ ਬਹੁਤ ਹੀ ਸਫਲ ਹੋ ਜਾਂਦੇ ਹਨ। ਜਿਹੜਾ ਵੀ ਕੋਈ ਕੰਮ ਆਪਣੇ ਮਨ ਵਿੱਚ ਪੂਰਾ ਕਰਨ ਲਈ ਧਾਰਨ ਕਰ ਲੈਂਦੇ ਹਨ ਤਾਂ ਉਸ ਕੰਮ ਨੂੰ ਪੂਰਾ ਹੀ ਕਰਕੇ ਛੱਡਦੇ ਹਨ, ਸਫਲਤਾ ਦੇ ਰਾਹ ਤੇ ਤੁਰ ਪੈਂਦੇ ਹਨ। ਇਹ ਘੱਟ ਹੀ ਉਮਰ ਵਿੱਚ ਅਮੀਰ ਵੀ ਬਣ ਜਾਂਦੇ ਹਨ। ਇਸ ਰਾਸ਼ੀ ਦੇ ਲੋਕ ਆਪਣੇ ਕਾਰੋਬਾਰ ਵਿੱਚ ਜੀਵਨ ਸਾਥੀ ਦੇ ਦੁਆਰਾ ਨਿਯਮਤ ਧਨ ਇਹਨਾਂ ਨੂੰ ਮਿਲਦਾ ਹੀ ਰਹਿੰਦਾ ਹੈ। ਖਾਸ ਤੌਰ ਤੇ ਉਮਰ ਪੰਦਰਾਂ, ਚੌਵੀ, ਸੈਂਤੀ ਤੇ ਬਤਾਲਵੇਂ ਸਾਲ ਵਿੱਚ ਇਹਨਾਂ ਨੂੰ ਅਪਾਰ ਧਨ ਮਿਲ ਜਾਂਦਾ ਹੈ। ਭਗਵਾਨ ਸ਼ਿਵ ਦੀ ਉਪਾਸਨਾ ਕਰਨ ਦੇ ਨਾਲ ਇਹਨਾਂ ਨੂੰ ਧਨ ਪ੍ਰਾਪਤੀ ਦੇ ਯੋਗ ਸਰਲ ਹੋ ਜਾਂਦੇ ਹਨ। ਅਗਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਇਸ ਰਾਸ਼ੀ ਦੇ ਜਾਤਕਾਂ ਦੀ ਉਮਰ ਸੋਲਾਂ, ਚੌਂਤੀ, ਬਤਾਲੀ, ਇਕਵੰਜਾ ਸਾਲ ਦੀ ਉਮਰ ਵਿੱਚ ਇਹਨਾਂ ਨੂੰ ਧਨ ਪ੍ਰਾਪਤੀ ਦੇ ਯੋਗ ਬਣਦੇ ਹਨ। ਨਿਯਮਤ ਰੂਪ ਤੇ ਸੂਰਜ ਭਗਵਾਨ ਨੂੰ ਜੇਕਰ ਤੁਸੀਂ ਜਲ ਚੜਾਉਂਦੇ ਹੋ ਤਾਂ ਇਹਨਾਂ ਨੂੰ ਧਨ ਪ੍ਰਾਪਤੀ ਦੇ ਨਵੇਂ ਯੋਗ ਬਣਦੇ ਦਿਖਾਈ ਦਿੰਦੇ ਹਨ। ਇਹਨਾਂ ਦਾ ਜੀਵਨ ਸੰਤੁਲਨ ਬਣਿਆ ਹੀ ਰਹਿੰਦਾ ਹੈ। ਅਗਲੀ ਰਾਸ਼ੀ ਹੈ ਜੀ ਬ੍ਰਿਸ਼ਕ ਰਾਸ਼ੀ। ਬ੍ਰਿਸ਼ਕ ਰਾਸ਼ੀ ਦੇ ਲੋਕਾਂ ਨੂੰ ਦੱਸ ਦਈਏ ਕਿ ਇਸ ਇਹਨਾਂ ਦਾ ਸੰਬੰਧ ਜਲ ਦੇ ਨਾਲ ਹੁੰਦਾ ਹੈ। ਇਹਨਾਂ ਦੇ ਅੰਦਰ ਦੋ ਦ੍ਰਿਸ਼ਾਂ ਦਾ ਗੁਣ ਹੁੰਦਾ ਹੈ। ਇਹਨਾਂ ਦੇ ਕੋਲ ਕੋਈ ਵੀ ਮਾਨਸਿਕ ਸੰਤੁਸ਼ਟੀ ਦੀ ਇੱਦਾਂ ਦੀ ਨਹੀਂ ਹੁੰਦੀ ਕਿ ਇਹ ਕਰਿਸ਼ਮਈ ਵਿਅਕਤੀ ਦਾ ਜਿਹੜਾ ਕਿ ਇਹਨਾਂ ਨੂੰ ਪ੍ਰਦਾਨ ਕਰਦਾ ਹੈ।
ਕਿਸੇ ਨਾਲ ਕਿਸੇ ਨੂੰ ਵੀ ਕੁਝ ਵੇਚ ਸਕਦੇ ਹਨ। ਇਹ ਦੁਨੀਆ ਤੋਂ ਅਲੱਗ ਹੀ ਨਜ਼ਰੀਏ ਦੇ ਨਾਲ ਵੇਖਦੇ ਹਨ। ਇਹਨਾਂ ਦੇ ਅੰਦਰ ਫੋਕਸ ਕਰਨ ਦੀ ਗਜ਼ਬ ਹੀ ਕੋਈ ਤਾਕਤ ਹੁੰਦੀ ਹੈ। ਸਫਲਤਾ ਅਰਜਿਤ ਕਰਨ ਦੇ ਬਾਅਦ ਇਹ ਬਹੁਤ ਹੀ ਘੱਟ ਉਮਰ ਦੇ ਵਿੱਚ ਅਮੀਰ ਬਣ ਜਾਂਦੇ ਹਨ। ਇਹ ਆਪਣੀ ਹਾਰ ਦੇ ਨਾਲ ਟੁੱਟਦੇ ਨਹੀਂ, ਲਗਾਤਾਰ ਹੀ ਮਿਹਨਤ ਕਰਦੇ ਰਹਿੰਦੇ ਹਨ ਤੇ ਮਿਹਨਤ ਵਿੱਚ ਸਫਲਤਾ ਵੀ ਹਾਸਿਲ ਕਰ ਲੈਂਦੇ ਹਨ ਤੇ ਆਪਣੀਆਂ ਗਲਤੀਆਂ ਤੋਂ ਹੀ ਇਹ ਬਹੁਤ ਕੁਝ ਸਿੱਖ ਜਾਂਦੇ ਹਨ। ਇਹਨਾਂ ਦੇ ਅੰਦਰ ਇਹੀ ਗੁਣ ਬਹੁਤ ਜਲਦੀ ਇਹਨਾਂ ਨੂੰ ਅੱਗੇ ਲੈ ਕੇ ਆਉਂਦੇ ਹਨ ਤੇ ਧਨ ਕਮਾਉਣ ਦੇ ਨਵੇਂ-ਨਵੇਂ ਰਸਤੇ ਇਹਨਾਂ ਦੇ ਲਈ ਖੁੱਲ੍ਹ ਜਾਂਦੇ ਹਨ। ਬ੍ਰਿਸ਼ਕ ਰਾਸ਼ੀ ਦੇ ਲੋਕਾਂ ਨੂੰ ਪਿਤਾ, ਚਾਚਾ ਦੇ ਵੱਲੋਂ ਧਨ ਮਿਲਣ ਦੇ ਬਹੁਤ ਸਾਰੇ ਯੋਗ ਬਣਦੇ ਹਨ। ਪੈਂਤੀ, ਚੁਤਾਲੀ, ਤਰਵੰਜਾ ਤੇ ਬਾਹਠ ਸਾਲ ਦੀ ਉਮਰ ਵਿੱਚ ਇਹਨਾਂ ਨੂੰ ਧਨ ਮਿਲਣ ਦੇ ਬਹੁਤ ਸਾਰੇ ਯੋਗ ਬਣਦੇ ਹਨ। ਜੇਕਰ ਇਹ ਗਣੇਸ਼ ਜੀ ਨੂੰ ਦੁਰਵਾ ਅਰਪਿਤ ਕਰਦੇ ਹਨ ਤਾਂ ਇਹਨਾਂ ਨੂੰ ਬਹੁਤ ਜਲਦੀ ਧਨ ਪ੍ਰਾਪਤੀ ਦੇ ਯੋਗ ਬਣ ਜਾਣਗੇ। ਅਗਲੀ ਰਾਸ਼ੀ ਹੈ ਜੀ ਧਨ ਰਾਸ਼ੀ। ਧਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਛੱਤੀ, ਪੰਤਾਲੀ, ਚੁਰੰਜਾ ਤੇ ਤਰੇਹਠਵੇਂ ਸਾਲ ਵਿੱਚ ਇਹਨਾਂ ਨੂੰ ਧਨ ਪ੍ਰਾਪਤੀ ਦੇ ਯੋਗ ਬਣਦੇ ਹਨ। ਇਸ ਰਾਸ਼ੀ ਦੇ ਜਾਤਕਾਂ ਨੂੰ ਮਾਤਾ ਦੇ ਪਕਸ਼ ਤੋਂ ਬਹੁਤ ਹੀ ਧਨ ਪ੍ਰਾਪਤੀ ਦੀ ਸੰਭਾਵਨਾ ਹੁੰਦੀ ਹੈ। ਨਿਯਮਤ ਰੂਪ ਤੇ ਮਾਤਾ ਲਕਸ਼ਮੀ ਜੀ ਨੂੰ ਜੇਕਰ ਇਹ ਗੁਲਾਬ ਦਾ ਫੁੱਲ ਅਰਪਿਤ ਕਰਦੇ ਹਨ ਤਾਂ ਇਹਨਾਂ ਨੂੰ ਧਨ ਪ੍ਰਾਪਤੀ ਦੇ ਯੋਗ ਜਲਦੀ ਮਿਲ ਜਾਣ। ਅਗਲੀ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਪ੍ਰਿਥਵੀ ਤੱਤ ਦੇ ਨਾਲ ਸੰਬੰਧਿਤ ਹੁੰਦੀ ਹੈ। ਇਸ ਰਾਸ਼ੀ ਦੇ ਲੋਕਾਂ ਨੂੰ ਅਮੀਰ ਬਣਨ ਦੀ ਬਹੁਤ ਹੀ ਸੰਭਾਵਨਾ ਜ਼ਿਆਦਾ ਹੁੰਦੀ ਹੈ। ਇਸ ਰਾਸ਼ੀ ਵਾਲੇ ਲੋਕ ਕਲਪਨਾ ਵੀ ਕਰਦੇ ਹਨ ਤੇ ਯਕੀਨ ਵੀ ਰੱਖਦੇ ਹਨ। ਇਹ ਲੋਕ ਦਿਲ ਦੇ ਸਾਫ਼ ਹੁੰਦੇ ਹਨ। ਇਹਨਾਂ ਨੂੰ ਚੌਂਤੀ, ਬਤਾਲੀ ਤੇ ਉੱਨੀ ਸਾਲ ਦੀ ਉਮਰ ਵਿੱਚ ਧਨ ਪ੍ਰਾਪਤੀ ਦੇ ਬਹੁਤ ਸਾਰੇ ਯੋਗ ਪ੍ਰਾਪਤ ਹੋ ਜਾਂਦੇ ਹਨ। ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਜਾਤਕਾਂ ਨੂੰ ਆਪਣੇ ਕਿਸਮਤ ਅਤੇ ਆਪਣੇ ਈਸ਼ਵਰ ਦੀ ਕਿਰਪਾ ਦੇ ਨਾਲ ਧਨ ਮਿਲਦਾ ਹੀ ਰਹਿੰਦਾ ਹੈ। ਇਹਨਾਂ ਦੀ ਉਮਰ ਉਨੱਤੀ, ਅਠੱਤੀ, ਸੰਤਾਲੀ ਅਤੇ ਸਤਵੰਜਵੇਂ ਸਾਲ ਵਿੱਚ ਬਹੁਤ ਹੀ ਪ੍ਰਚੰਡ ਧਨ ਲਾਭ ਪ੍ਰਾਪਤੀ ਦੇ ਯੋਗ ਬਣਦਾ ਹੈ। ਨਿਯਮਤ ਰੂਪ ਤੇ ਮੰਦਰ ਵਿੱਚ ਕੇਲੇ ਦਾ ਜ਼ਿਕਰ ਇਹ ਦਾਨ ਕਰਨ ਤਾਂ ਇਹਨਾਂ ਨੂੰ ਧਨ ਪ੍ਰਾਪਤੀ ਦੀ ਛੇਤੀ ਅਵਸਰ ਪ੍ਰਾਪਤ ਹੋ ਜਾਂਦੇ ਹਨ। ਅਗਲੀ ਰਾਸ਼ੀ ਹੈ ਜੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ ਉਮਰ ਉਨਤਾਲੀ, ਅਠਤਾਲੀ ਤੇ ਸਤਵੰਜਵੇਂ ਸਾਲ ਦੇ ਵਿੱਚ ਧਨ ਪ੍ਰਾਪਤੀ ਦੇ ਆਗਮਨ ਪ੍ਰਬਲ ਸੰਭਾਵਨਾਵਾਂ ਬਣਦੀਆਂ ਹਨ। ਇਸ ਰਾਸ਼ੀ ਦੇ ਜਾਤਕਾਂ ਦੇ ਲਈ ਸੰਤਾਨ ਬਖਸ਼ ਹਮੇਸ਼ਾ ਆਰਥਿਕ ਲਾਭ ਦਾ ਕਾਰਨ ਹੀ ਬਣਦਾ ਹੈ। ਨਿਯਮਤ ਰੂਪ ਵਿੱਚ ਪਿੱਪਲ ਦੇ ਰੁੱਖ ਨੂੰ ਜੇਕਰ ਇਹ ਉਸ ਦੇ ਥੱਲੇ ਸਰ੍ਹੋਂ ਦਾ ਦੀਪਕ ਜਲਾਉਂਦੇ ਹਨ ਤਾਂ ਇੱਦਾਂ ਕਰਨ ਦੇ ਨਾਲ ਇਹਨਾਂ ਨੂੰ ਬਹੁਤ ਹੀ ਲਾਭ ਮਿਲਦਾ ਹੈ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਦੇਣਾ ਜੀ। ਧੰਨਵਾਦ।